ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ, ਵਿੱਤ ਵਿਭਾਗ ਨੇ ਕੀਤਾ ਪੱਤਰ ਜਾਰੀ। ਇਸ ਪੱਤਰ ਦੇ ਵਿੱਚ ਕੀ ਲਿਖਿਆ ਗਿਆ ਹੈ, ਸਾਰੀ ਹੀ ਜਾਣਕਾਰੀ ਤੁਹਾਨੂੰ ਇਸ ਚੈਨਲ ਤੇ ਦੇਵਾਂਗੇ। ਚੈਨਲ ਨਾਲ ਜੁੜੇ ਰਹਿਣਾ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਜੀ। ਸੋ ਦੋਸਤੋ, ਅਸੀਂ ਤੁਹਾਨੂੰ 25 ਅਗਸਤ 2025 ਨੂੰ ਪੁਆਇੰਟ 5.1 ਏ 276 ਨੰਬਰ ਨੋਟੀਫਿਕੇਸ਼ਨ 29/10/2021 ਦੇ ਰਾਹੀਂ ਪੈਨਸ਼ਨ ਫਿਕਸ ਕਰਨ ਦੇ ਜੋ ਕਿ ਨੋਸ਼ਨਲ ਪੈਨਸ਼ਨ ਰੀਫਿਕਸ਼ਨ ਦੇ ਬਾਰੇ ਦੱਸਿਆ ਸੀ, ਤਾਂ ਪੰਜਾਬ ਸਰਕਾਰ ਦੇ ਵੱਲੋਂ 29 ਅਗਸਤ 2025 ਨੂੰ ਇੱਕ ਲੈਟਰ ਜਾਰੀ ਕਰਕੇ 5.1 ਏ ਜੋ ਫਾਰਮੂਲਾ ਹੈ, ਉਸ ਦੇ ਬਾਰੇ ਜੋ ਕਲੈਰੀਫਿਕੇਸ਼ਨ ਦਿੱਤੀ ਹੈ, ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਇਸ ਦਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਚੁੱਕਿਆ ਹੈ, ਜਿਸ ਨੂੰ ਦੇਖਦਿਆਂ ਪੰਜਾਬ ਸਰਕਾਰ ਦੇ ਫਾਈਨਾਂਸ ਡਿਪਾਰਟਮੈਂਟ ਦੇ ਵੱਲੋਂ ਸੈਕਿੰਡ ਲਾਈਨ ਦੇ ਵਿੱਚ ਫਾਈਨਾਂਸ ਜੇ ਲੈਟਰ ਦੀ ਜਿਹੜੇ ਸਪੈਲਿੰਗ ਹਨ, ਕੁਝ ਕਲੈਰੀਕਲ ਜਿਹੜੇ ਮਿਸਟੇਕ ਦੇ ਕਾਰਨ ਇਹ ਜਿਹੜੇ ਗਲਤ ਜਾਪਦੇ ਹਨ। ਫਾਈਨਾਂਸ ਪੈਨਸ਼ਨਰ ਤੇ ਪਾਲਿਸੀ ਕੋਆਰਡੀਨੇਸ਼ਨ ਬ੍ਰਾਂਚ ਦੇ ਵੱਲੋਂ ਇਹ ਪੱਤਰ ਜਾਰੀ ਕੀਤਾ ਗਿਆ ਹੈ। ਤਾਂ ਇਸ ਪੱਤਰ ਦੇ ਵਿੱਚ ਜੋ ਕਿ 1/1/2016 ਤੋਂ ਪਹਿਲਾਂ ਜੋ ਪੈਨਸ਼ਨਰਸ ਹਨ, ਫੈਮਿਲੀ ਪੈਨਸ਼ਨ ਹਨ ਅਤੇ ਰਿਸਪੈਕਟ ਆਫ ਦਾ ਐਕਸਟਰਾ ਜਿਨ੍ਹਾਂ ਦੀ ਜਿਹੜੀ ਪੈਨਸ਼ਨ ਦੀ ਰਿਵਾਈਜ਼ ਬਾਰੇ ਇਸ ਪੱਤਰ ਜਿਹੜਾ ਕਿ ਵਿੱਚ ਲਿਖਿਆ ਗਿਆ ਹੈ। ਤਾਂ ਜੇਕਰ ਇਸ ਪੱਤਰ ਦਾ ਪਹਿਲਾ ਪੈਰਾ ਦੇਖੀਏ ਤਾਂ ਸਾਰੇ ਜਿਹੜੇ ਕਿ ਸੈਕਟਰੀਜ਼ ਗੌਰਮੈਂਟ ਆਫ ਪੰਜਾਬ ਨੂੰ ਨੋਟੀਫਿਕੇਸ਼ਨ ਨੰਬਰ 276 29/10/2021 ਦੇ ਰਾਹੀਂ ਜੋ ਧਿਆਨ ਦੇਣ ਦੇ ਲਈ ਕਿਹਾ ਹੈ। ਤਾਂ ਆਪਾਂ ਅੱਗੇ ਦੇਖਦੇ ਹਾਂ ਕਿ ਇਹ ਕੀ ਇਸ ਪੱਤਰ ਦੇ ਵਿੱਚ ਸਰਕਾਰ ਦੇ ਵੱਲੋਂ ਕੀ ਹਦਾਇਤਾਂ ਦਿੱਤੀਆਂ ਗਈਆਂ ਹਨ। ਸੀਰੀਅਲ ਨੰਬਰ ਜਿਹੜਾ ਨੰਬਰ 2 ਦੇ ਰਾਹੀਂ ਜੋ ਮੈਥਡ ਪੈਰਾ ਨੰਬਰ 5.1 ਹੈ, 276 ਨੰਬਰ ਨੋਟੀਫਿਕੇਸ਼ਨ 29/10/2021 ਦੇ ਰਾਹੀਂ ਜੋ ਨੋਸ਼ਨਲ 21 ਰਾਹੀਂ ਜੋ ਨੋਸ਼ਨਲ ਪੇ ਰੀਫਿਕਸ਼ਨ ਸੀ, ਜੋ ਕਿ ਨੋਸ਼ਨਲ ਪੇ ਫਿਕਸ ਕਰਨ ਉਪਰੰਤ 1/1/2016 ਤੋਂ ਜੋ ਪੈਨਸ਼ਨ ਦੀ ਜਿਹੜੀ ਪੈਨਸ਼ਨ ਸੀ, ਉਹ ਫਿਕਸ ਕਰਨੀ ਬਣਦੀ ਸੀ। ਤਾਂ ਜੋ ਇਹ ਲੈਟਰ ਹੈ, ਜੋ ਇਹ ਪੇ ਰਿਫਿਕਸ਼ਨ ਹੈ, ਪੈਨਸ਼ਨ ਦੀ ਰਿਵਾਈਜ਼ਨ ਹੈ, ਉਸ ਨੂੰ ਹਜੇ ਗੌਰਮੈਂਟ ਨੇ ਹੋਲਡ ਤੇ ਰੱਖ ਲਿਆ ਹੈ। ਤਾਂ ਸੀਰੀਅਲ ਨੰਬਰ 3 ਰਾਹੀਂ ਸਾਰੇ ਹੈੱਡ ਆਫ ਦਾ ਡਿਪਾਰਟਮੈਂਟਸ ਨੂੰ ਜਿਹੜਾ ਜਿਨ੍ਹਾਂ ਕੋਲ ਪੈਨਸ਼ਨ ਰੀਫਿਕਸ਼ਨ ਕਰਨ ਦੇ ਲਈ ਪੈਰਾ 5.1 ਦੇ ਰਾਹੀਂ ਜਿਹੜੇ ਕੇਸ ਪਹੁੰਚੇ ਹਨ, ਤਾਂ ਜਿਨ੍ਹਾਂ ਨੇ ਵੀ ਕੇਸ ਉਹਨਾਂ ਦੇ ਅੰਡਰ ਆਏ ਹਨ, ਉਹਨਾਂ ਨੂੰ ਫਿਲਹਾਲ ਦੀ ਘੜੀ ਗੌਰਮੈਂਟ ਦੇ ਵੱਲੋਂ ਹੋਲਡ ਕਰਨ ਦੇ ਲਈ ਕਿਹਾ ਹੈ। ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ।